ਇਤਿਹਾਸਿਕ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਵਿਖੇ ਆਧੁਨਿਕ ਸਰਾਂ ਦੀ ਪੰਜਵੀਂ ਮੰਜ਼ਿਲ ਦਾ ਪਹਿ ਰਿਹਾ ਹੈ ਲੈਂਟਰ ਸੰਗਤਾਂ ਵੱਡੀ ਗਿਣਤੀ ਵਿੱਚ ਕਰ ਰਹੀਆਂ ਹਨ ਸੇਵਾ ਸ੍ਰੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਇਤਿਹਾਸਿਕ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਵਿਖੇ ਸੰਗਤਾਂ ਦੀ ਸਹੂਲਤ ਲਈ ਬਣਾਈ ਜਾ ਰਹੀ ਆਧਨੀ ਸਰਾਂ ਦੀ ਪੰਜਵੀਂ ਮੰਜ਼ਿਲ ਦਾ ਲੈਂਟਰ ਅੱਜ ਬਾਬਾ ਬਚਨ ਸਿੰਘ ਜੀ ਬੰਗਲਾ ਸਾਹਿਬ ਵਾਲਿਆਂ ਵੱਲੋਂ ਪਵਾਇਆ ਜਾ ਰਿਹਾ ਹੈ ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਅਤੇ ਸੰਗਤਾਂ ਨੇ ਹਾਜ਼ਰੀਆਂ ਪਰਿਆ ਹਨ कीरतपुर साहिब की इतिहास धरती करवाई जा रही है जिस तक श्री केसगढ़ साहब ग्रंथी भाई जोगिंदर जी लेंटर अरदस की गई इस मोके श्रोमी गुरद्वार प्रबंधक कमेटर अवतार सिंह अमरजीत चावला मैनेजर ਅਮਰਜੀਤ ਸਿੰਘ ਤੋਂ ਇਲਾਵਾ ਹੋਰ ਕੰਪਨੀ ਵੀ ਹਾਜ਼ਰ ਸਨ はいはいはい。 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੰਤਨ ਬਾਬਾ ਗੁਰਦਿੱਤਾ ਜੀ ਜਿਨ੍ਹਾਂ ਦੇ ਬਹੁਤ ਹੀ ਮੇਹਰ ਸਦਕਾ ਅੱਜ ਜਿਹੜੀ ਸਰਾ ਦਾ ਪੰਜਵੇਂ ਦਾ ਮੰਜ਼ਲ ਤੇ ਜਿਹੜਾ ਲੈਂਟਰ ਪੈ ਰਿਹਾ ਇਹ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲੇ ਉਹਨਾਂ ਦੇ ਵੱਲੋਂ ਇਹ ਜਿਹੜੀ ਸੇਵਾ ਕਰਾਈ ਜਾ ਰਹੀ ਹੈ ਇਦੇ ਵਿੱਚ ਬਾਬਾ ਕਲਦੀਪ ਸਿੰਘ ਕਾਰਸੀਵਾਲ ਜਿਹੜੇ ਉਹ ਇੱਥੇ ਸੇਵਾ ਕਰ ਰਹੇ ਨੇ ਔਰ ਬਾਬਾ ਬਚਨ ਸਿੰਘ ਜੀ ਆਪ ਵੀ ਇਸ ਜਗ੍ਹਾ ਤੇ ਅੱਜ ਆਏ ਹੋਏ ਨੇ ਔਰ ਜਿਹੜੇ ਤਕਰੀਬਨ 20 ਕਮਰੇ ਨੇ ਉਹਨਾਂ ਨੂੰ ਤਿਆਰ ਕਰਕੇ ਸੰਗਤਾਂ ਦੇ ਅਰਪਣ ਕਰ ਦਿੱਤਾ ਔਰ ਇਹ ਜਲਦੀ ਤੋਂ ਜਲਦੀ ਜਿਹੜੇ ਇਹ ਸਰਾ ਦਾ ਕੰਮ ਹੈ ਇਹ ਜਲਦੀ ਰੇਪੇ ਚੜ੍ਹ ਕੇ ਮੇਰਾ ਖਿਆਲ ਹੈ ਵੀ ਹੁਣ ਜਿਹੜਾ ਹੁੱਲੇ ਮਹੱਲੇ ਤੋਂ ਪਹਿਲਾ ਪਹਿਲਾ ਹੈ ਜਿਹੜਾ ਇਹ ਕੰਪਲੀਟ ਕਰਕੇ ਸੰਗਤਾਂ ਦੇ ਹਵਾਲੇ ਕਰ ਦਿੱਤਾ ਜਾਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਕਾਰਯੋਗ ਸਾਧ ਸੰਗਤ ਜੀ ਗੁਰਦੁਆਰਾ ਬਾਬਾ ਗੁਰਦਤਾ ਸਿੰਘ ਸਾਹਿਬ ਜੀ ਦੇ ਸਥਾਨ ਦੇ ਉੱਤੇ ਜੋ ਕਾਰ ਸੇਵਾ ਚੱਲ ਰਹੀ ਹੈ ਬਾਬਾ ਬਚਰ ਸਿੰਘ ਜੀ ਦਿੱਲੀ ਵਾਲਿਆਂ ਵੱਲੋਂ ਜੋ ਸੰਗਤਾਂ ਦੇ ਆਉਣ ਵਾਸਤੇ ਰਹਿਣ ਵਾਸਤੇ ਯਾਤਰੀ ਨਿਵਾਸ ਬਣਾਇਆ ਜਾ ਰਿਹਾ ਹੈ ਤੇ ਜਿਹਦੇ ਟੋਟਲ ਕਮਰੇ 50 ਕਮਰੇ ਬੰਨੇ ਹਨ ਤੇ ਸੰਗਤਾਂ ਨੂੰ ਇਹਦੇ ਵਿੱਚ ਬਹੁਤ ਵੱਡਾ ਆਰਾਮ ਵਾਸਤੇ ਬਹੁਤ ਜਗ੍ਹਾ ਮਿਲਣੀ ਹੈ ਇਸ ਕਰਕੇ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਭ ਸੰਗਤਾਂ ਇਸ ਸਥਾਨ ਤੇ ਸੇਵਾ ਕਰਕੇ ਆਪਣੇ ਜਨਮ ਨੂੰ ਸਫਲ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਜਿਸ ਤਰ੍ਹਾਂ ਬਾਬਾ ਜੀ ਵੱਲੋਂ ਹੁਕਮ ਹੁੰਦਾ ਹੈ ਸੇਵਾ ਕਰਕੇ ਸਿਮਰਨ ਕਰਨਾ ਆਪਾਂ ਵੀ ਆਪਣੀ ਰਸਨਾ ਨੂੰ ਪਵਿੱਤਰ ਕਰਨ ਵਾਸਤੇ 5 ਮਿੰਟੋ ਸਵਾ ਗੁਰੂ ਦਾ ਸਿਮਰਨ ਕਰ ਲਈਏ ਜਿਹਦੇ ਨਾਲ ਸੇਵਾ ਕਰਕੇ ਸਾਡਾ ਜਨਮ ਸਫਲ ਹੋ ਜਾਏ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ සාතනමවාහි ගुරු සාතනමවාහි ගुරු සාතනමවාහි ගुරු සාතනමවාහි ගुරු සාතනමවාහිග ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ